ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਤੁਹਾਨੂੰ ਮਿਲਾਉਣਾ ਜੀ ਸਾਡੇ ਬਾਈ ਗੁਲਾਬ ਸਿੱਧੂ ਨਾਲ, ਤੁਸੀਂ ਸਾਰੀ ਦੁਨੀਆ ਜਾਣਦੇ ਹੋ ਸਿੱਧੂ ਮੂਸੇ ਵਾਲੇ ਦੇ ਵੀਰ ਨਾਲ। ਬਾਕੀ ਮਹਾਰਾਜ ਤੋਂ ਆਗਿਆ ਲੈ ਕੇ Ekta Mission ਦੀਆਂ ਗੱਡੀਆਂ ਜਾ ਰਹੀਆਂ, ਤੁਸੀਂ ਦਰਸ਼ਨ ਕਰ ਸਕਦੇ ਹੋ। ਮਹਾਰਾਜ ਤੋਂ ਆਗਿਆ ਲਈ ਚੱਲਦੇ ਫਿਰਦੇ ਸਥਾਨ ਹਰ ਰੋਜ਼ ਜਿੰਨੇ ਵੀ ਆਪਣੇ ਪੰਜਾਬ ਦੇ ਹਸਪਤਾਲ ਨੇ, ਉਹਨਾਂ ਤੱਕ ਪਹੁੰਚਣ ਦੀ ਕੋਸ਼ਿਸ਼ ਰਹਿੰਦੀ ਆ। ਆਹ ਤੁਸੀਂ ਦੇਖ ਸਕਦੇ ਹੋ Ekta Mission ਤੋਂ ਗੱਡੀਆਂ ਕਿਸ ਤਰ੍ਹਾਂ ਝੂਲਦੇ ਨਿਸ਼ਾਨ ਤਿਆਰ ਬਰ ਤਿਆਰ ਹੋ ਕੇ ਨਿਕਲ ਰਹੇ ਨੇ। ਇਹ ਸਾਰੀਆਂ ਗੱਡੀਆਂ ਪੰਜਾਬ ਦੇ ਹਸਪਤਾਲਾਂ ਦੇ ਵਿੱਚ ਜਾ ਕੇ ਮਰੀਜ਼ਾਂ, ਲਵਾਰਸਾਂ ਤੇ ਲੋੜਵੰਦ ਪਰਿਵਾਰਾਂ ਦੀ ਸੇਵਾ ਕਰਦੀਆਂ ਨੇ। ਅੱਜ ਸਾਨੂੰ ਵੀ ਮੌਕਾ ਮਿਲਿਆ, ਤੁਹਾਨੂੰ ਪਤਾ ਆਪਾਂ ਲੁਧਿਆਣੇ ਵੀ ਜਾਣਾ ਹੀ ਹੁੰਦਾ ਵੀਰ ਅਨਮੋਲ ਕਵਾਤਰਾ ਕੋਲ ਵੀ, ਤੇ ਵੀਰ ਬਹੁਤ ਪਿਆਰ ਕਰਦੇ ਨੇ ਸਾਰੀ ਟੀਮ। ਤੇ ਬਾਈ ਗੁਲਾਬ ਸਿੱਧੂ ਉੱਥੇ ਆਏ ਸੀ ਅੱਜ ਸੇਵਾ ਕਰਨ ਮਰੀਜ਼ਾਂ ਦੀ, ਆਪਾਂ ਨੂੰ ਵੀ ਮਿਲੇ, ਬਾਈ ਨੇ ਬਹੁਤ ਪਿਆਰ ਦਿੱਤਾ, ਨੈਚੁਰਲ, ਬਹੁਤ ਹੀ ਦਿਲ ਤੋਂ, ਕੋਈ ਫਾਰਮੈਲਿਟੀ ਨਹੀਂ, ਜ਼ਮੀਨ ਨਾਲ ਜੁੜੇ ਇਨਸਾਨ ਨੇ ਅਤੇ ਆਪਦੇ ਯਾਰਾਂ ਬੇਲੀਆਂ ਸਮੇਤ ਆਏ ਸੀ, ਆਪਾਂ ਨੂੰ ਵੀ ਬਹੁਤ ਪਿਆਰ ਸਤਿਕਾਰ ਦਿੱਤਾ ਬਾਈ ਵੱਲੋਂ, ਅਸੀਂ ਵੀ ਧੰਨਵਾਦ ਕਰਦੇ ਹਾਂ। ਤੇ ਉੱਥੇ ਗੱਲਾਂ ਬਾਤਾਂ ਕੀਤੀਆਂ ਬਾਈ ਨਾਲ ਸੇਵਾ ਨੂੰ ਲੈ ਕੇ, ਪੰਜਾਬ ਨੂੰ ਲੈ ਕੇ, ਤੇ ਬਾਕੀ ਉਹਨਾਂ ਨੇ ਪੋਡਕਾਸਟਾਂ ਨੂੰ ਬਹੁਤ ਪਿਆਰ ਦਿੱਤਾ ਤੇ ਕਈ ਵਾਰ ਸੁਣਿਆ, ਔਕਾਤ ਤੋਂ ਵੱਧ ਕੇ ਪਿਆਰ ਦਿੱਤਾ। ਮਹਾਰਾਜ ਚੜ੍ਹਦੀ ਕਲਾ ਬਖਸ਼ਣ। ਫਿਰ ਸੰਗਤ ਰੂਪ ਵਿੱਚ ਜੋ ਗੱਲਬਾਤ ਹੋਈ, ਵੀਰ ਅਨਮੋਲ ਕਵਾਤਰਾ ਜੀ ਵੀ ਖੜ੍ਹੇ ਨੇ, ਟੀਮ ਵੀ ਖੜ੍ਹੀ ਆ, ਬਾਈ ਗੁਲਾਬ ਸਿੱਧੂ ਵੀ ਖੜ੍ਹਾ, ਸਾਰੇ ਖੜ੍ਹੇ ਨੇ। ਮਹਾਰਾਜ ਦੀ ਕਿਰਪਾ ਨਾਲ ਇਹੀ ਅਰਦਾਸ ਆ, ਵੀਰ ਹੁਣੀ ਚੜ੍ਹਦੀ ਕਲਾ 'ਚ ਰਹਿਣ ਤੇ ਪੰਜਾਬ ਦੀ ਧਰਤੀ ਤੇ ਸੇਵਾ ਕਰਦੇ ਰਹਿਣ ਤੇ ਪੰਜਾਬ ਦਾ ਨਾਮ ਰੌਸ਼ਨ ਕਰਨ ਜੀ। ਵਾਹਿਗੁਰੂ ਜੀ।